ਪਟਿਆਲਾ ਦੇ ਪ੍ਰਸਿੱਧ ਅਦਾਲਤ ਬਾਜ਼ਾਰ 'ਚ ਸਥਿਤ ਮਸ਼ਹੂਰ ਏਸੀ ਮਾਰਕੀਟ ਦੀ ਇੱਕ ਦੁਕਾਨ 'ਚ ਰਾਤ ਸਮੇਂ ਅੱਗ ਲੱਗਣ ਕਾਰਨ ਲੱਖਾਂ ਦਾ ਨੁਕਸਾਨ ਹੋਇਆ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਕ੍ਰਿਸ਼ਨਾ ਸਿਲਕ ਸਟੋਰ ਦੀ ਦੁਕਾਨ 'ਚ ਸ਼ਾਰਟ ਸਰਕਟ ਹੋਣ ਕਾਰਨ ਅੱਗ ਲੱਗੀ ਸੀ। ਦੁਕਾਨ ਮਾਲਕ ਅਨੁਸਾਰ ਉਸ ਦਾ 10 ਤੋਂ 15 ਲੱਖ ਦੇ ਕਰੀਬ ਨੁਕਸਾਨ ਹੋਇਆ ਹੈ। ਗੌਰਤਲਬ ਹੈ ਕਿ ਮਾਰਕੀਟ 'ਚ ਰੱਖੇ ਅੱਗ ਬੁਝਾਊ ਯੰਤਰ ਚੱਲ ਨਹੀਂ ਪਾਏ। ਅਧਿਕਾਰੀ ਅਨੁਸਾਰ ਜਿਸ ਸਮੇਂ ਮਾਰਕੀਟ ਦੀ ਦੁਕਾਨ 'ਚ ਅੱਗ ਲੱਗੀ, ਉਸ ਸਮੇਂ ਲਗਭਗ ਦੁਕਾਨਾਂ ਬੰਦ ਹੋ ਚੁੱਕੀਆਂ ਸਨ, ਜਿਸ ਕਾਰਨ ਜੇਕਰ ਕੁਝ ਸਮਾਂ ਪਹਿਲਾਂ ਅੱਗ ਲੱਗੀ ਹੁੰਦੀ ਤਾਂ ਨੁਕਸਾਨ ਜ਼ਿਆਦਾ ਹੋ ਸਕਦਾ ਸੀ, ਕਿਉਂਕਿ ਇਹ ਇਲਾਕਾ ਭੀੜ ਭੜੱਕਾ ਵਾਲਾ ਹੋਣ ਕਰਕੇ ਇੱਥੇ ਜ਼ਿਆਦਾ ਰਸ਼ ਰਹਿੰਦਾ ਤੇ ਅੱਗ ਬੁਝਾਉਣ ਦੇ ਵਿੱਚ ਦਿੱਕਤ ਪੇਸ਼ ਆ ਸਕਦੀ ਸੀ।
ਸਰ, ਦੱਸੋ, ਏਸੀ ਮਾਰਕੀਟ ਜਿਹੜੀ ਅੱਗ ਲੱਗੀ, ਕਿੰਨੇ ਵਜੇ ਦੀ ਘਟਨਾ ਹੈ, ਕਿਹੜੀ ਕਿਹੜੀ ਦੁਕਾਨ ਸੀਗੀ?
ਸਰ, ਸਾਡੇ ਕੋਲ ਕੰਟਰੋਲ ਰੂਮ 'ਤੇ ਕੁਛ ਤਕਰੀਬਨ 9:20 'ਤੇ ਸੂਚਨਾ ਮਿਲੀ ਕਿ ਏਸੀ ਮਾਰਕੀਟ ਦੇ ਵਿੱਚ ਬੇਸਮੈਂਟ 'ਚ ਧੂੰਆਂ ਨਿਕਲ ਰਿਹਾ, ਤਾਂ ਅਸੀਂ ਤੁਰੰਤ ਮੌਕੇ 'ਤੇ ਟੀਮਾਂ ਰਵਾਨਾ ਕੀਤੀਆਂ। ਦੋਨੋਂ ਟੀਮਾਂ ਰਵਾਨਾ ਕੀਤੀਆਂ ਸੀ ਮੌਕੇ 'ਤੇ। ਮੈਂ ਵੀ ਖੁਦ ਮੌਕੇ 'ਤੇ ਪਹੁੰਚ ਗਿਆ। ਮੌਕੇ 'ਤੇ ਇੱਕ ਬੇਸਮੈਂਟ 'ਚ ਦੁਕਾਨ ਇੱਕ ਕ੍ਰਿਸ਼ਨਾ ਸਿਲਕ ਦੇ ਨਾਮ 'ਤੇ, ਉਹਦੇ ਵਿੱਚ ਧੂੰਆਂ ਨਿਕਲ ਰਿਹਾ ਸੀ, ਤਾਂ ਚੈੱਕ ਕੀਤਾ ਗਿਆ, ਉਹਦੇ ਵਿੱਚ ਅੱਗ ਲੱਗੀ ਹੋਈ ਸੀ। ਉਹਨਾਂ ਦਾ ਮੰਦਰ ਬਣਿਆ ਹੋਇਆ ਸੀ ਜਿੱਥੇ, ਉਹਦੇ ਵਿੱਚ ਅੱਗ ਲੱਗੀ ਸੀ। ਪਰੰਤੂ ਪ੍ਰਬੰਧਕਾਂ ਦੇ ਅਨੁਸਾਰ ਜਿਹੜੇ ਉੱਥੇ ਪ੍ਰਬੰਧਕਾਂ ਵੱਲੋਂ ਕਿਹਾ ਗਿਆ ਵੀ ਮੰਦਰ 'ਚ ਕੋਈ ਜੋਤ ਬੱਤੀ ਨਹੀਂ ਸੀ ਤੇ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ ਇਹ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਦੇਖੋ ਜੀ, ਕਾਫੀ ਸਿਲਕ ਦਾ ਕੱਪੜਾ ਸੀ ਉਹਨਾਂ ਦਾ, ਕਾਫੀ ਨੁਕਸਾਨ ਹੋਇਆ, ਪਰੰਤੂ ਐਸਟੀਮੇਟ ਜਿਹੜਾ ਪ੍ਰਬੰਧਕਾਂ ਵੱਲੋਂ ਦੱਸਿਆ ਗਿਆ ਸਾਨੂੰ ਮੌਕੇ 'ਤੇ, ਉਹਨਾਂ ਨੇ ਦੱਸਿਆ ਵੀ 10 ਤੋਂ 15 ਲੱਖ ਰੁਪਏ ਦਾ ਸਾਡਾ ਨੁਕਸਾਨ ਹੋਇਆ।
ਸਰ, ਉੱਥੇ ਪ੍ਰਬੰਧ ਕਿਵੇਂ ਦੇ ਸੀਗੇ ਜੀ ਉੱਥੇ ਜੀ?
ਕਾਫੀ ਉੱਥੇ ਪਬਲਿਕ ਹੁੰਦੀ ਹੈ।
ਸਰ, ਇਸ ਤਰ੍ਹਾਂ ਜਿਹੜੀ ਫਿਕਸ ਫਾਇਰ ਇੰਸਟਾਲੇਸ਼ਨ ਹੈ, ਉਹ ਸਰ ਉਹਨਾਂ ਦੀ ਚੱਲੀ ਨਹੀਂ ਤੇ ਕਾਫੀ ਡੈਮੇਜ ਹੋਈ ਵੀ ਹੈ, ਪਰੰਤੂ ਜਿਹੜੇ ਉੱਥੇ ਐਕਸਟਿੰਗੁਇਸ਼ਰ ਸੀ ਉੱਥੇ ਰੱਖੇ ਹੋਏ, ਉਹਨਾਂ ਨੇ ਵੱਲੋਂ ਚਲਾਏ ਗਏ ਨੇ, ਤਾਂ ਉਹਨਾਂ ਨਾਲ ਕਾਫੀ ਸਾਨੂੰ ਮਦਦ
ਫਾਇਰ ਦੇ ਪ੍ਰਬੰਧ ਸੀਗੇ ਉਹਨਾਂ ਕੋਲ ਜੀ?
ਕੋਈ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ ਜਿਹੜੇ ਉਹਨਾਂ ਦੇ ਜੰਤਰ ਜਿਹੜੇ ਨਹੀਂ ਚੱਲੇ?
ਮਿਲੀ ਸੀ।
ਏਸੀ ਮਾਰਕੀਟ ਹੈ, ਪਬਲਿਕ ਵੀ ਕਾਫੀ ਉੱਥੇ ਆਉਂਦੀ ਹੈ।
ਸਰ, ਅਸੀਂ ਆਪਣੇ ਉੱਚ ਅਧਿਕਾਰੀ
ਕਿਉਂਕਿ ਸਰ, ਪਟਿਆਲਾ ਦੀ ਸਭ ਤੋਂ ਪੁਰਾਣੀ ਮਾਰਕੀਟ ਮੰਨੀ ਜਾਂਦੀ ਹੈ ਜੀ ਉਹ, ਕਿਉਂਕਿ ਭਰੇ ਬਾਜ਼ਾਰ ਦੇ ਵਿੱਚ ਲੱਗਦਾ ਨਾ ਕੋਈ ਵੱਡਾ ਹਾਦਸਾ ਹੁੰਦਾ ਤਾਂ ਪੂਰੀ ਮਾਰਕੀਟ ਲਪੇਟ ਦੇ ਵਿੱਚ ਆ ਸਕਦੀ ਸੀਗੀ ਜੀ।
ਸਰ, ਇਸ ਸੰਬੰਧੀ ਪਹਿਲਾਂ ਵੀ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਤੇ ਹੁਣ ਵੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਨੋਟਿਸ 'ਚ ਲਿਆ ਕੇ ਉਹਨਾਂ ਨੂੰ ਹਦਾਇਤਾਂ ਜਾਰੀ ਕਰਾਂਗੇ ਕਿ ਆਪਣੇ ਜਿਹੜੇ ਫਾਇਰ ਸੇਫਟੀ ਅਰੇਂਜਮੈਂਟ ਨੂੰ ਚਾਲੂ ਹਾਲਤ ਵਿੱਚ ਕਰਵਾਏ ਜਾਣ।
ਕੋਈ ਕਾਰਵਾਈ ਹੋਏਗੀ ਇਹਨਾਂ 'ਤੇ ਜਿਹੜੇ ਪ੍ਰਬੰਧ ਨੇ?
ਸੋ ਕਾਰਵਾਈ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਾਂਗੇ, ਜੋ ਵੀ ਸਾਨੂੰ ਹੁਕਮ ਪ੍ਰਾਪਤ ਹੋਣਗੇ ਉਹਨਾਂ ਨੂੰ ਕਾਰਵਾਈ ਕੀਤੀ ਜਾਵੇਗੀ।
ਉਸ ਟਾਈਮ ਕਿੰਨਾ ਕੁ ਰਸ਼ ਸੀਗਾ, ਕਿੰਨਾ ਕਰਾਊਡ ਸੀ ਜਦੋਂ?
ਨਹੀਂ ਸਰ, ਰਸ਼ ਤਾਂ ਕੋਈ ਨਹੀਂ ਸੀਗਾ ਕਿਉਂਕਿ ਦੁਕਾਨਾਂ ਬੰਦ ਹੋ ਚੁੱਕੀਆਂ, ਪਰ ਰਾਤ ਦੇ 9:30 ਵਜੇ ਦਾ ਟਾਈਮ ਸੀਗਾ, ਤਾਂ ਇਸ ਕਰਕੇ ਜ਼ਿਆਦਾ ਕੋਈ ਰਸ਼ ਨਹੀਂ ਸੀ, ਸਾਨੂੰ ਕੋਈ ਪ੍ਰੋਬਲਮ ਵੀ ਨਹੀਂ ਹੋਈ। ਪਰੰਤੂ ਥੋੜ੍ਹਾ ਜਿਹਾ ਮੈਂ ਇੱਕ ਇਸ ਤੁਹਾਡੇ ਮਾਧਿਅਮ ਰਾਹੀਂ ਇੱਕ ਦੱਸਣਾ ਚਾਹੂੰਗਾ, ਪਬਲਿਕ ਨੂੰ ਅਵੇਅਰ ਕਰਨਾ ਚਾਹੂੰਗਾ ਔਰ ਦੁਕਾਨਦਾਰਾਂ ਨੂੰ ਅਵੇਅਰ ਕਰਨਾ ਚਾਹੂੰਗਾ। ਤੁਸੀਂ ਅਦਾਲਤ ਬਾਜ਼ਾਰ ਤੁਸੀਂ ਵੀ ਸਾਰਾ ਦਿਨ ਨਿਕਲਦੇ ਹੋ ਤੇ ਇਹੀ ਹਾਦਸਾ ਕੋਈ 6, 6:30 ਵਜੇ ਜਾਂ ਸ਼ਾਮ ਨੂੰ ਹੋ ਜਾਂਦਾ ਤਾਂ ਸਾਡਾ ਫਾਇਰ ਟੈਂਡਰ ਉੱਥੇ ਮੂਵਮੈਂਟ ਨਹੀਂ ਹੋ ਸਕਦੀ।
ਬਿਲਕੁਲ।
ਤਾਂ ਕਿਰਪਾ ਕਰਕੇ ਆਪਣੇ ਦੁਕਾਨਦਾਰ ਭਾਈਆਂ ਨੂੰ ਬੇਨਤੀ ਕਰਾਂਗਾ, ਥੋੜ੍ਹਾ ਥੋੜ੍ਹਾ ਆਪਣਾ ਸਮਾਨ ਆਪਣਾ ਅੰਦਰ ਰੱਖਣ ਤੇ ਆਪਣੇ ਜਿਹੜੇ ਸਾਡੇ ਵਹੀਕਲਸ ਹਨ ਉਹਨਾਂ ਨੂੰ ਨਿਕਲਣ ਵਾਸਤੇ ਜਗ੍ਹਾ ਮਿਲ ਸਕੇ, ਤਾਂ ਜੋ ਤੁਹਾਡੀ ਸੁਰੱਖਿਆ ਵਾਸਤੇ ਅਸੀਂ ਫੌਰੀ ਤੌਰ 'ਤੇ ਮੌਕੇ 'ਤੇ ਪਹੁੰਚਿਆ ਜਾ ਸਕੇ।